ਪਟਿਆਲਾ ਤੋਂ BJP ਨੂੰ ਵੱਡਾ ਝਟਕਾ ਲੱਗਿਆ ਹੈ। ਪਟਿਆਲਾ ਦੇ ਸਾਬਕਾ ਮੇਅਰ ਸੰਜੀਵ ਬਿੱਟੂ ਦੀ ਘਰ ਵਾਪਸੀ ਹੋਈ ਹੈ। BJP ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਮੇਅਰ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਹ ਕਾਂਗਰਸ 'ਚ ਸਨ, ਪਰ ਫਿਰ ਉਹ BJP 'ਚ ਗਏ ਤੇ BJP 'ਚ ਜਾ ਕੇ Punjab ਤੋਂ ਪਹਿਲੇ ਮੇਅਰ ਜਿਹੜੇ ਨੇ ਉਹ ਪਟਿਆਲਾ ਦੇ ਬਣੇ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਵਾਪਸੀ ਕਰ ਲਈ ਹੈ। ਵਾਪਸ ਕਾਂਗਰਸ ਦੇ ਵਿੱਚ ਆ ਚੁੱਕੇ ਨੇ। ਦਿੱਲੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ। Punjab ਤੋਂ ਭਾਜਪਾ ਦੇ ਵੱਲੋਂ ਪਹਿਲੇ ਮੇਅਰ ਬਣੇ ਸਨ ਸੰਜੀਵ ਬਿੱਟੂ। ਦਿੱਲੀ ਹਾਈ ਕਮਾਂਡ ਦੇ ਵੱਲੋਂ ਕਾਂਗਰਸ ਦੇ ਵਿੱਚ ਮੁੜ ਸ਼ਾਮਿਲ ਕਰਵਾਇਆ ਗਿਆ। ਭੁਪੇਸ਼ ਬਘੇਲ ਅਤੇ ਵੇਣੂ ਗੋਪਾਲ ਨੇ ਸੰਜੀਵ ਬਿੱਟੂ ਨੂੰ ਕਾਂਗਰਸ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਤਾਂ ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ BJP ਨੂੰ ਇੱਕ ਵੱਡਾ ਝਟਕਾ ਜਿਹੜਾ ਏ ਇਹ ਪਟਿਆਲਾ ਸ਼ਹਿਰ ਤੋਂ ਲੱਗਿਆ ਏ, ਜਿੱਥੇ ਜੋ ਕਿ ਉਹਨਾਂ ਦੇ ਮੇਅਰ ਸਨ, BJP ਦੇ ਪਹਿਲੇ ਮੇਅਰ ਇਹ ਬਣੇ ਸਨ ਜਿਹੜੇ ਕਿ Punjab ਤੋਂ ਬਣੇ ਸਨ, ਪਰ ਹੁਣ ਉਹ ਵੀ BJP ਦਾ ਪੱਲਾ ਛੱਡ ਕੇ ਵਾਪਸ ਕਾਂਗਰਸ 'ਚ ਜਾ ਚੁੱਕੇ ਨੇ, ਘਰ ਵਾਪਸੀ ਕਰ ਚੁੱਕੇ ਨੇ ਤੇ ਹੁਣ ਜਿਹੜਾ ਏ ਕਾਂਗਰਸ ਦੇ ਵੱਲੋਂ ਜਿਹੜਾ ਏ ਉਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਗੇ। BJP ਛੱਡ ਕੇ ਕਾਂਗਰਸ ਦੇ ਵਿੱਚ ਜਾ ਚੁੱਕੇ ਨੇ ਸੰਜੀਵ ਬਿੱਟੂ। ਪਟਿਆਲਾ ਤੋਂ BJP ਨੂੰ ਵੱਡਾ ਝਟਕਾ ਲੱਗਿਆ ਹੈ। ਪਟਿਆਲਾ ਦੇ ਸਾਬਕਾ ਮੇਅਰ ਸੰਜੀਵ ਬਿੱਟੂ ਦੀ ਘਰ ਵਾਪਸੀ ਹੋਈ ਹੈ। BJP ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਮੇਅਰ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਹ ਕਾਂਗਰਸ 'ਚ ਸਨ, ਪਰ ਫਿਰ ਉਹ BJP 'ਚ ਗਏ ਤੇ BJP 'ਚ ਜਾ ਕੇ Punjab ਤੋਂ ਪਹਿਲੇ ਮੇਅਰ ਜਿਹੜੇ ਨੇ ਉਹ ਪਟਿਆਲਾ ਦੇ ਬਣੇ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਵਾਪਸੀ ਕਰ ਲਈ ਹੈ। ਵਾਪਸ ਕਾਂਗਰਸ ਦੇ ਵਿੱਚ ਆ ਚੁੱਕੇ ਨੇ। ਦਿੱਲੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ। Punjab ਤੋਂ ਭਾਜਪਾ ਦੇ ਵੱਲੋਂ ਪਹਿਲੇ ਮੇਅਰ ਬਣੇ ਸਨ ਸੰਜੀਵ ਬਿੱਟੂ। ਦਿੱਲੀ ਹਾਈ ਕਮਾਂਡ ਦੇ ਵੱਲੋਂ ਕਾਂਗਰਸ ਦੇ ਵਿੱਚ ਮੁੜ ਸ਼ਾਮਿਲ ਕਰਵਾਇਆ ਗਿਆ। ਭੁਪੇਸ਼ ਬਘੇਲ ਅਤੇ ਵੇਣੂ ਗੋਪਾਲ ਨੇ ਸੰਜੀਵ ਬਿੱਟੂ ਨੂੰ ਕਾਂਗਰਸ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਤਾਂ ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ BJP ਨੂੰ ਇੱਕ ਵੱਡਾ ਝਟਕਾ ਜਿਹੜਾ ਏ ਇਹ ਪਟਿਆਲਾ ਸ਼ਹਿਰ ਤੋਂ ਲੱਗਿਆ ਏ, ਜਿੱਥੇ ਜੋ ਕਿ ਉਹਨਾਂ ਦੇ ਮੇਅਰ ਸਨ, BJP ਦੇ ਪਹਿਲੇ ਮੇਅਰ ਇਹ ਬਣੇ ਸਨ ਜਿਹੜੇ ਕਿ Punjab ਤੋਂ ਬਣੇ ਸਨ, ਪਰ ਹੁਣ ਉਹ ਵੀ BJP ਦਾ ਪੱਲਾ ਛੱਡ ਕੇ ਵਾਪਸ ਕਾਂਗਰਸ 'ਚ ਜਾ ਚੁੱਕੇ ਨੇ, ਘਰ ਵਾਪਸੀ ਕਰ ਚੁੱਕੇ ਨੇ ਤੇ ਹੁਣ ਜਿਹੜਾ ਏ ਕਾਂਗਰਸ ਦੇ ਵੱਲੋਂ ਜਿਹੜਾ ਏ ਉਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਗੇ। BJP ਛੱਡ ਕੇ ਕਾਂਗਰਸ ਦੇ ਵਿੱਚ ਜਾ ਚੁੱਕੇ ਨੇ ਸੰਜੀਵ ਬਿੱਟੂ। ਪਟਿਆਲਾ ਤੋਂ BJP ਨੂੰ ਵੱਡਾ ਝਟਕਾ ਲੱਗਿਆ ਹੈ। ਪਟਿਆਲਾ ਦੇ ਸਾਬਕਾ ਮੇਅਰ ਸੰਜੀਵ ਬਿੱਟੂ ਦੀ ਘਰ ਵਾਪਸੀ ਹੋਈ ਹੈ। BJP ਦੇ ਸਾਬਕਾ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਮੇਅਰ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਚੁੱਕੇ ਹਨ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਉਹ ਕਾਂਗਰਸ 'ਚ ਸਨ, ਪਰ ਫਿਰ ਉਹ BJP 'ਚ ਗਏ ਤੇ BJP 'ਚ ਜਾ ਕੇ Punjab ਤੋਂ ਪਹਿਲੇ ਮੇਅਰ ਜਿਹੜੇ ਨੇ ਉਹ ਪਟਿਆਲਾ ਦੇ ਬਣੇ, ਜਿਸ ਤੋਂ ਬਾਅਦ ਹੁਣ ਉਹਨਾਂ ਨੇ ਵਾਪਸੀ ਕਰ ਲਈ ਹੈ। ਵਾਪਸ ਕਾਂਗਰਸ ਦੇ ਵਿੱਚ ਆ ਚੁੱਕੇ ਨੇ। ਦਿੱਲੀ ਵਿੱਚ ਉਹਨਾਂ ਨੇ ਜੁਆਇਨਿੰਗ ਕੀਤੀ ਹੈ। Punjab ਤੋਂ ਭਾਜਪਾ ਦੇ ਵੱਲੋਂ ਪਹਿਲੇ ਮੇਅਰ ਬਣੇ ਸਨ ਸੰਜੀਵ ਬਿੱਟੂ। ਦਿੱਲੀ ਹਾਈ ਕਮਾਂਡ ਦੇ ਵੱਲੋਂ ਕਾਂਗਰਸ ਦੇ ਵਿੱਚ ਮੁੜ ਸ਼ਾਮਿਲ ਕਰਵਾਇਆ ਗਿਆ। ਭੂਪੇਸ਼ ਬਘੇਲ ਅਤੇ ਵੇਣੂ ਗੋਪਾਲ ਨੇ ਸੰਜੀਵ ਬਿੱਟੂ ਨੂੰ ਕਾਂਗਰਸ ਦੇ ਵਿੱਚ ਸ਼ਾਮਿਲ ਕਰਵਾਇਆ ਹੈ। ਤਾਂ ਦੱਸ ਦਈਏ ਕਿ ਚੋਣਾਂ ਤੋਂ ਪਹਿਲਾਂ BJP ਨੂੰ ਇੱਕ ਵੱਡਾ ਝਟਕਾ ਜਿਹੜਾ ਏ ਇਹ ਪਟਿਆਲਾ ਸ਼ਹਿਰ ਤੋਂ ਲੱਗਿਆ ਏ, ਜਿੱਥੇ ਜੋ ਕਿ ਉਹਨਾਂ ਦੇ ਮੇਅਰ ਸਨ, BJP ਦੇ ਪਹਿਲੇ ਮੇਅਰ ਇਹ ਬਣੇ ਸਨ ਜਿਹੜੇ ਕਿ Punjab ਤੋਂ ਬਣੇ ਸਨ, ਪਰ ਹੁਣ ਉਹ ਵੀ BJP ਦਾ ਪੱਲਾ ਛੱਡ ਕੇ ਵਾਪਸ ਕਾਂਗਰਸ 'ਚ ਜਾ ਚੁੱਕੇ ਨੇ, ਘਰ ਵਾਪਸੀ ਕਰ ਚੁੱਕੇ ਨੇ ਤੇ ਹੁਣ ਜਿਹੜਾ ਏ ਕਾਂਗਰਸ ਦੇ ਵੱਲੋਂ ਜਿਹੜਾ ਏ ਉਹ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਗੇ। BJP ਛੱਡ ਕੇ ਕਾਂਗਰਸ ਦੇ ਵਿੱਚ ਜਾ ਚੁੱਕੇ ਨੇ ਸੰਜੀਵ ਬਿੱਟੂ।